ਵੋਟਾਂ ਤੂੰ ਪਾ ਮਾਹੀਆ, ਵੋਟਾਂ ਤੂੰ ਪਾ ਮਾਹੀਆ, ਜੇ ਵੋਟ ਨਾ ਪਾਈ ਡੈਮੋਕ੍ਰੇਸੀ ਖਤਮ ਮਾਹੀਆ, ਜੇ ਵੋਟ ਨਾ ਪਾਈ ਲੋਕਤੰਤਰ ਖਤਮ ਮਾਹੀਆ।
ਸਿੰਘ ਸਨੀ, Punjab A2Z ਤੋਂ। ਅੱਜ ਤੁਹਾਡਾ ਨਾਲ ਅਸੀਂ ਫਿਰ ਮੁਲਾਕਾਤ ਕਰਾਉਣ ਜਾ ਰਹੇ ਹਾਂ ਵਾਤਾਵਰਨ ਪ੍ਰੇਮੀ, ਜੋ ਕਿ ਸਾਡੇ ਬੜੇ ਸਤਿਕਾਰਯੋਗ ਆਦੇਸ਼ ਅਗਨੀਹੋਤਰੀ ਜੀ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ।
ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ, ਸਨੀ ਜੀ ਔਰ ਕੈਮਰਾਮੈਨ ਹਨੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਆਦੇਸ਼ ਜੀ, ਅੱਜ ਜਿਹੜਾ ਆਪਣੇ ਚੋਣ ਜਾਬਤਾ ਚੱਲ ਰਿਹਾ ਵੋਟਾਂ ਦਾ, ਤੁਸੀਂ ਲੋਕਾਂ ਨੂੰ ਕੀ ਜਾਗਰੂਕ ਕਰਨਾ ਚਾਹੁੰਦੇ ਜੀ ਇਸ ਚੀਜ਼ ਬਾਰੇ?
ਸਨੀ ਜੀ, ਜੋ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡਾ ਦੇਸ਼ ਜਿਹੜਾ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਹੈ। ਦੁਨੀਆ ਦੇ ਕਿਸੇ ਹਿੱਸੇ ਵਿੱਚ ਇੰਨੇ ਵੋਟਰ ਨਹੀਂ ਹਨ। ਇੱਥੇ ਜੋ ਅਡਲਟ ਹੈ, ਸਾਊਂਡ ਮਾਈਂਡ ਹੈ, ਜਿਹਦੀ ਉਮਰ ਟੱਪ ਚੁੱਕੀ ਹੈ ਆਪਣੇ, ਚਾਹੇ ਲੜਕਾ ਹੈ, ਚਾਹੇ ਲੜਕੀ ਹੈ, ਚਾਹੇ ਗਰੀਬ ਹੈ, ਅਮੀਰ ਹੈ, ਹਰ ਇੱਕ ਬੰਦੇ ਨੂੰ ਵੋਟ ਪਾਉਣ ਦਾ ਅਧਿਕਾਰ ਹੈ। ਇਹ ਬੜੀ ਵਧੀਆ ਗੱਲ ਹੈ। ਇਸ ਤੋਂ ਪਹਿਲਾਂ ਕਿਸੇ ਵੇਲੇ ਜੋ ਪੜ੍ਹਿਆ ਲਿਖਿਆ ਸੀ ਉਹਨੂੰ ਵੋਟ ਪੈਂਦੀ ਸੀ ਜਾਂ ਧਰਮ ਦੇ ਆਧਾਰ 'ਤੇ ਵੋਟ ਪੈਂਦੀ ਸੀ, ਲੇਕਿਨ ਕਿਉਂਕਿ it is democracy, ਇਹਦੇ ਕਰਕੇ ਕੋਈ ਭੇਦਭਾਵ ਨਹੀਂ ਹੈਗਾ। ਹਰ ਕੋਈ ਬੰਦਾ ਜਿਹੜਾ ਵਾ ਆਪਣੀ ਵੋਟ ਦਾ ਇਸਤੇਮਾਲ ਕਰ ਸਕਦਾ। ਅਸੀਂ ਇਹ ਚਾਹੁੰਦੇ ਹਾਂ ਕਿ ਜੋ ਡੈਮੋਕ੍ਰੇਸੀ ਹੈ, ਇਹਦਾ ਸਭ ਤੋਂ ਵੱਡਾ ਇੱਕ ਕੁਆਲਿਟੀ ਹੈ ਕਿ each and everyone should vote. ਜੇ ਹਰ ਕੋਈ ਬੰਦਾ ਵੋਟ ਪਾਏਗਾ ਤਾਂ ਇਸ ਦਾ ਇਸਤੇਮਾਲ ਚੰਗੀ ਤਰ੍ਹਾਂ ਹੋ ਸਕਦਾ ਹੈ। ਜੇ ਅਸੀਂ ਵੋਟ ਨਾ ਪਾਈਏ ਤੇ ਇਹਦਾ ਮਤਲਬ ਅਸੀਂ ਆਪਣੀ ਜਿਹੜੀ ਆ ਮੈਰਿਟਸ ਹਨ, ਜੋ ਕੁਆਲਿਟੀਜ਼ ਹਨ ਡੈਮੋਕ੍ਰੇਸੀ ਦੇ, ਉਹ ਅਸੀਂ ਖਰਾਬ ਕਰ ਰਹੇ ਹਾਂ। ਕਈ ਵਾਰੀ ਇਹ ਹੁੰਦਾ ਕਿ ਸੋਚਦੇ ਹਾਂ ਕਿ ਇੱਕ ਵੋਟ ਦਾ ਕੀ ਫਰਕ ਪੈਂਦਾ ਹੈ, ਲੇਕਿਨ ਇੱਕ ਇੱਕ ਵੋਟ ਦੇ ਨਾਲ ਹੀ ਫਰਕ ਪੈਂਦਾ ਹੈ। ਹਰ ਇੱਕ ਬੰਦੇ ਨੂੰ ਉਸ ਦਿਨ ਵੋਟ ਪਾਉਣੀ ਚਾਹੀਦੀ ਹੈ।
ਜਿਵੇਂ ਕਿ ਆਪਣੀ ਨਵੀਂ ਪੀੜ੍ਹੀ, ਨੌਜਵਾਨ ਜੋ ਕਿ 18 ਸਾਲ ਦੀ ਉਮਰ ਟੱਪ ਚੁੱਕੇ ਨੇ, ਜਿਨ੍ਹਾਂ ਦੀਆਂ ਕਿ ਨਿਊ ਇਲੈਕਸ਼ਨ ਵੋਟਾਂ ਬਣ ਚੁੱਕੀਆਂ ਨੇ, ਉਹਨਾਂ ਨੂੰ ਥੋੜ੍ਹਾ ਜਾਗਰੂਕ ਕਰੋ ਕਿ ਵੋਟ ਉਹਨਾਂ ਵਾਸਤੇ ਪਾਉਣੀ ਕਿਉਂ ਜ਼ਰੂਰੀ ਹੈ।
ਮੈਂ ਸਮਝਦਾ ਹਾਂ ਕਿ ਵੀ ਜਿੰਨੇ ਨੌਜਵਾਨ ਹਨ, ਉਹ ਬੜੇ ਐਕਸਾਈਟਿਡ ਹਨ ਕਿ ਅਸੀਂ ਪਹਿਲੀ ਵਾਰੀ ਵੋਟ ਬਣਾਈ ਹੈ, ਸਾਨੂੰ ਵੋਟ ਪਾਉਣੀ ਚਾਹੀਦੀ ਹੈ। ਮੈਂ ਤੇ ਬੇਨਤੀ ਕਰਾਂਗਾ ਕਿ ਚਾਹੇ ਕਿਸੇ ਵੀ ਉਮਰ ਦਾ, ਇਸਤਰੀ ਹੈ, ਪੁਰਸ਼ ਹੈ, ਬਜ਼ੁਰਗ ਹੈ, ਉਹਨੂੰ ਆਪਣੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ। ਤੇ ਮੈਂ ਆਪਣੇ ਗਾਣੇ ਲਿਖੇ ਹੋਏ ਬੋਲ ਕੇ ਤੇ ਲੋਕਾਂ ਨੂੰ ਮੈਂ ਜਾਣਕਾਰੀ ਦਿੰਦਾ ਹਾਂ ਕਿ ਵੋਟ ਦਾ ਕੀ ਮਹੱਤਵ ਹੈ। ਅਸੀਂ ਵੋਟਾਂ ਪਾਵਾਂਗੇ ਤਾਂ ਹੀ ਅਸੀਂ ਡੈਮੋਕ੍ਰੇਸੀ
ਸਾਡੇ ਕਾਮਯਾਬ। ਦਰਸ਼ਕਾਂ ਨੂੰ ਸੁਣਾਓਗੇ ਤੁਸੀਂ ਆਪਣੇ ਉਹ ਗੀਤ?
ਹਾਂਜੀ, ਮੈਂ ਆਪਣੇ ਲਿਖੇ ਹੋਏ ਗੀਤ ਲੋਕਾਂ ਨੂੰ ਦੱਸਿਆ ਹਾਂ ਕਿ ਇੱਕ ਹਿੰਦੀ ਗਾਣਾ ਸੀ, "ਓ ਜਾਨਣੇ ਵਾਲੇ ਸੁਣ ਜ਼ਰਾ", ਇੱਥੇ ਆਪਣਾ ਗਾਣਾ ਲਿਖ ਕੇ ਤੇ ਲੋਕਾਂ ਨੂੰ ਪ੍ਰੇਰਿਤ ਕਰਦਾ ਹਾਂ।
ਆਵੋ ਜੀ ਸਾਰੇ ਸੁਣ ਲਵੋ, ਸਾਰੇ ਮਤਦਾਨ ਕਰੋ, तुम भी हिस्सा देश का, इसे ना इनकार करो। ਆਓ ਜੀ ਸਾਰੇ ਸੁਣ ਲਵੋ। ਇਸੇ ਤਰ੍ਹਾਂ ਹੀ ਇੱਕ ਗੀਤ ਸੀ, ਦਿਲ ਕਾ ਖਿਲੌਣਾ ਹੈ ਟੂਟ ਗਿਆ। ਇਹ ਤੇ ਆਪਣਾ ਗੀਤ ਲਿਖ ਕੇ ਤੇ ਮੈਂ ਲੋਕਾਂ ਨੂੰ ਦੱਸਦਾ ਹਾਂ। सोने की चिड़िया इसको बनाएंगे, देश की उन्नति में हम हाथ बटाएंगे। ਇਸੇ ਤਰ੍ਹਾਂ ਹੀ ਇੱਕ ਗਾਣਾ ਸੀ ਬਹੁਤ ਮਸ਼ਹੂਰ ਸੀ, तुम्हारा इंतज़ार है, ਹਿੰਮਤ ਕੁਮਾਰ ਦਾ ਗੀਤ ਸੀ। ਇਹਨੂੰ ਆਪਣੇ ਹਿਸਾਬ ਨਾਲ ਮੈਂ ਲਿਖਦਾ ਹਾਂ। तुम्हारा अधिकार है, वोट दो, सारा देश चुन रहा, तुम भी चुन लो, तुम्हारा अधिकार है, ਵੋਟ ਦੋ।
ਬਹੁਤ ਹੀ ਵਧੀਆ। ਕੁਛ ਇਹ ਗੀਤ ਤੁਸੀਂ ਪੰਜਾਬੀ ਦੇ ਵਿੱਚ ਵੀ ਤੁਸੀਂ?
ਹਾਂਜੀ, ਹਾਂਜੀ, ਸਨੀ ਜੀ, ਇਹ ਕਾਫੀ ਪੰਜਾਬੀ ਗਾਣੇ ਲਿਖ ਕੇ ਤੇ ਮੈਂ ਲੋਕਾਂ ਨੂੰ ਸੁਣਾਉਂਦਾ ਹਾਂ ਜਾ ਕੇ। ਇੱਕ ਗਾਣਾ ਸੀ ਜਿਸ ਤਰ੍ਹਾਂ ਪੰਜਾਬੀ ਗੀਤ ਸੀ, ਭਾਵੇਂ ਬੋਲ ਤੇ ਭਾਵੇਂ ਨਾ ਬੋਲ, ਬਹੁਤ ਮਸ਼ਹੂਰ ਗਾਣਾ ਸੀ। ਇੱਥੇ ਲਿਖਿਆ, ਤੇਰੀ ਵੋਟ ਹੈ ਬੜੀ ਅਨਮੋਲ, ਚੰਗੇ ਕੈਂਡੀਡੇਟ ਦੇਸ਼ ਲਈ ਜੋੜ, ਆਹੋ ਵੇ ਚੰਗੇ ਕੈਂਡੀਡੇਟ ਦੇਸ਼ ਲਈ ਜੋੜ। ਇੱਕ ਪੰਜਾਬੀ ਗਾਣਾ ਬਹੁਤ ਮਸ਼ਹੂਰ ਸੀ, ਬੱਤੀ ਬਾਲ ਕੇ ਬਨੇਰੇ ਰੱਖਦੀ ਹਾਂ, ਇਹ ਆਪਣੇ ਹਿਸਾਬ ਨਾਲ ਲਿਖਿਆ ਹੈ। ਜਿੱਤੀ ਜਾਊਗੀ ਇਹ ਬਾਜੀ ਲੋਕਤੰਤਰ ਦੀ, ਜੇ ਪਾ ਦਈਏ ਹਰ ਲੋਕ ਵੋਟਾਂ, ਓ ਲੋਕੋ ਜਿੱਤੀ ਜਾਊਗੀ ਇਹ ਬਾਜੀ ਡੈਮੋਕ੍ਰੇਸੀ ਦੀ। ਇੱਕ ਟੱਪੇ ਲਿਖਿਆ ਇਸ ਤਰ੍ਹਾਂ ਲੋਕਾਂ ਨੂੰ ਦੱਸਣ ਵਾਸਤੇ, ਟੱਪੇ ਬਾਰੇ ਪੰਜਾਬੀ ਦੇ ਮਸ਼ਹੂਰ ਆ।
ਬਿਲਕੁਲ।
ਵੋਟਾਂ ਤੂੰ ਪਾ ਮਾਹੀਆ, ਵੋਟਾਂ ਤੂੰ ਪਾ ਮਾਹੀਆ, ਜੇ ਵੋਟ ਨਾ ਪਾਈ ਡੈਮੋਕ੍ਰੇਸੀ ਖਤਮ ਮਾਹੀਆ, ਜੇ ਵੋਟ ਨਾ ਪਾਈ ਲੋਕਤੰਤਰ ਖਤਮ ਮਾਹੀਆ।
ਬਹੁਤ ਵਧੀਆ ਆਦੇਸ਼ ਜੀ, ਬਹੁਤ ਵਧੀਆ।